ਪਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ ਘਟਨਾ ਵਾਪਰੀ ਹੈ ਕਿ ਰਾਤੀਂ ਹੀ ਨੋਮੀਨੇਸ਼ਨ ਫਾਰਮ ਭਰਨ ਗਏ ਆ ਹਾਂਜੀ ਉੱਥੇ ਸਾਡੀ ਪੂਰੀ ਮਾ ਰਸੀਦਾ ਤੋਂ ਹੋਈ ਆ ਹਾਂਜੀ ਕਿੰਨਾ ਨਾ ਵੀ ਆਪ ਦੀ ਬਾਲਦੀ ਨਾ ਹੋਈ ਆ ਆਪ ਦੇ ਵਰਕਰਾਂ ਨਾਲ ਹਾਂਜੀ ਅਹੀ ਰਸੀਦਾ ਮੰਗਦੇ ਨੇ ਰਸੀਦਾ ਦਿੰਦੇ ਨਹੀਂ ਉੱਥੇ ਸਾਡੀਆਂ ਅੰਦਰੋਂ ਅੱਧੀਆਂ ਲੱਥੀਆਂ ਨੇ ਮੁੜ ਕੇ ਪੇਨ ਡਾੜ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ ਕਿੰਨੇ ਕੀਤਾ ਕੀ ਨਾ ਕੀ ਸੋਹਬੀਰ ਸਿੰਘ ਗਾਲਮ ਸਿੰਘ ਹਾਂ ਔਰ ਉਹਨਾਂ ਦੇ ਸਾਥੀ ਬਹੁਤ ਨੇ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਹਾਂਜੀ ਤੇ ਜਿਵੇਂ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਜਨਾਨੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾ ਕੀ ਉਹਦਾ ਉਹਦਾ ਨਾਮ ਹੈਗਾ ਕੋਈ ਇੱਕ ਹੋਰ ਅੱਛਾ ਜੀ ਉਹ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਜਿੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ ਹਾਂ ਗੋਲੀ ਵਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਲ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਡਾਕਟਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਬਿਮਾਰੇ گئے ਆ ਉਹਨੂੰ ਸੱਟਾਂ ਬਹੁਤ ਸਰਲੇ ਵੀ ਇੰਦਾ ਅਸ਼ਮਸ਼ੀਰ ਸਿੰਘ ਨੂੰ ਮੱਝਿਆ ਤੇ ਕਿੱਥੇ ਹੁਣ ਉਹ ਹਸਪੀਟਲ ਆ ਗੁਰੂ ਨਾਨਕ ਦੇਵ ਜੀ ਹਸਪੀਟਲ ਰਾਤ ਦੇ ਅੱਛਾ ਜੀ ਤੇ ਦਾਖਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕਿਆਂ ਜੋ ਕਾਨੂੰਨੀ ਕਾਰਵਾਈ ਉਰਾਧ ਦੀ ਕਰਨ ਦੇ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਆਂ ਅਸੀਂ ਮੰਗਦੇ ਆਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਹੋਣੇ ਚਾਹੀਦੇ ਆ ਉਹ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਇਹ ਬੰਦੇ ਦੋਨੋਂ ਗ੍ਰਿਸ਼ਟ ਕੀਤੇ ਆ ਅੱਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਗਰਚਾਪਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਉਹਨਾਂ ਦੇ ਮੌਕੇ ਤੋਂ ਕਾਬੂ ਨਿੱਕੇ ਹਾਂਜੀ ਭਾਜੀ ਕੀ ਨਾਰੀ ਆਪਣਾ ਆੜੇ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਲੀਆਂ ਚਲਾ ਕੇ ਇੱਕ ਹੋਰ ਤਮਾਕੀ ਦੇ ਜਖਮੀ ਕਰਕੇ ਕੀ ਕਹਿਣਾ ਚਾਹੁੰਦੇ ਆ ਜਦੋਂ ਫਿਰਟਾਏ ਆ ਪੱਤਾ ਉਹ ਤੇ ਪੱਤਾ ਆਪਣੇ ਕਾਰਕ ਕਾਰਕ ਹਾਂਜੀ ਹਨ ਤੇ ਉਹ ਚਾਹੀਦਾ ਉਹ ਕਰਦਾ ਹੈ ਹੂੰ ਨਹੀਂ ਦੂਜੀ ਤੇਰੇ ਵਾਲੇ ਆਹ ਤੇਰੇ ਵਾਲੇ ਹਾਂਜੀ ਇਹਨਾਂ ਫੇਰ ਸਾਨੂੰ ਫੋਨ ਦੀ ਅੱਛਾ ਆ ਹੀ ਨਹੀਂ ਗਏ ਹਾਂ ਤੇ ਕੋਈ ਜਦਾ ਪੰਤੇ ਸੀ ਮਨ ਲੈ ਆ ਹੀ ਥੋੜੇ ਹਾਂ ਤੇ ਮੁਰਤੀ ਉਸੇ ਆਹ ਆਪਣੀ ਹੀ ਕਹਿ ਗਏ ਤੇ ਆਪਣੇ ਘਰ ਦਾ ਕਾਗਜ਼ ਬਣਾਇਆ ਅੱਛਾ ਜੀ ਤੋਂ ਹਾਂ ਆ ਹੀ ਹੋ ਗਏ ਕਿਉਂ ਇਹ ਕਾਗਜ਼ ਨਹੀਂ ਕਰ ਦਿੰਦੇ ਸਾਡੇ ਆ ਹੀ ਦੇਣ ਦੇ ਦੋਇਆ ਇਹ ਆਉਣੇ ਉਹ ਪਿਆਰ ਅਛਾ ਇਹ ਮੁੰਡਾ ਬਾਹਰ ਜੁੱਤ ਤੇ ਆਇਆ ਤੇ ਉਹਨੇ ਨੂੰ ਕੋਈ ਹੋਰ ਚਕੇ ਲਿਆ ਤੇ ਅੱਗੋਂ ਮਨ ਰਾਇ ਇਹ ਪਾਇਨੇ ਇਹਦਾ ਗੋਲ ਜੁੱਤ ਲਾਇਆ ਤੇ ਉਹ ਟਾਪੂ ਵੀ ਕਰਿਆ ਕਿੰਨੇ ਜ਼ਖਮੀ ਹੋਏ ਤਾਂ ਕਿੰਨੇ ਬੰਦੇ ਜ਼ਖਮੀ ਹੋਏ 2 3 ਠੀਕ ਹਾਂ ਉਹੋ ਜੀ ਜਿਹੜਾ ਸਰਮਖਰਮ ਨੰਬਰ 193 ਜਿਹੜਾ ਵਾ ਰਜਿਸਟਰ ਕੀਤਾ ਗਿਆ ਵਾ ਕਤਕੀਸ਼ ਕੀਤੀ ਜਾਂ ਉਹ ਪਕੜ ਲਿਆ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਤੇ ਮੈਂ ਬਿਲਕੁਲ ਦੀਪਕੌਰ ਦਾ ਜਿਹੜਾ ਮਰਤਕ ਹੈ ਉਹਨਾਂ ਨੂੰ ਪੋਸਟਮਾਰਟ ਕਰਵਾ ਕੇ ਵਾਲ লাশ ਜਿਹੜੀ ਉਹਨਾਂ ਦੀ ਵਾਰਸਾ ਦੇ ਹਵਾਲੇ ਕਰਦੀ ਹੈ ਉਹ ਪਰਿਵਾਰ ਨਾਲ ਸਾਡਾ ਰابطਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨਾਲ ਸੇਵਾ ਨਾਲ ਕੋਈ ਰਿਸ਼ਤੇਦਾਰ ਕੋਲ ਵਾਲੇ ਜਿਹਨੂੰ ਆਇਆ ਤੁਹਾਨੂੰ ਸਤਿਕਾਰ ਕਰਨਾ ਕੀ ਕਰਨੀ ਜੀ ਤੁਹਾਡੇ ਲੋ ਵੀ ਅਖਬਾਰਾਂ ਜੀ ਦਿੱਤਾ ਗਿਆ ਜੀ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ ਜਿਵੇਂ 5000 ਰੁਪਏ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਹਾਂ ਜਿਹਨਾਂ ਲਈ ਜੇ 2 ਡੋਕ ਦਿਨ ਬਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਿਪਰਾਂ ਦੇ ਹੋ ਰਹੀ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵਕ ਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨ ਚਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀ ਇਹਨੂੰ ਕੀਤਾ ਨਹੀਂ ਜਾਵੇਗਾ ਉਹ ਸਮਝਾਰਾ ਕੀਤਾ ਮੈਂ ਅੱਜ ਇਹਦੇ ਬਾਰੇ ਕੀ ਜਾਨਾ ਚ ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਕੋਲੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਹਾਂਜੀ ਠੀਕ ਹੈ ਜੀ ਤੇ 27 ਰੂਸੀਆਂ ਨੂੰ ਗ੍ਰਿਫਤਾਰ ਕਰਦੇ ਹਾਂ ਤਾਂ ਸਮਾਂ ਥੋੜਾ ਲੱਗ ਸਕਦਾ ਵਾ ਠੀਕ ਹੈ ਕੋਈ ਕਿਤੇ ਵੀ ਜੇ ਕੰਪਨੀ ਨੂੰ ਪੁਛਤਾ ਕਰਦੇ ਹੁੰਦਾ ਬਾਹਰ ਬੰਦਾ ਲੱਗਦਾ ਦੇਖ ਤੱਕ ਜਾਂਦਾ ਜੀ ਨਾ ਨਾ ਉਹ ਆਪਣੇ ਸਾਈਬਰ ਦੀ ਮਸਲ ਲੈ ਰਹੇ ਆ ਉਹ ਵੀ ਟੀਮਾਂ ਦੀ ਮਸਲ ਲੈ ਕੇ ਆ ਸੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ